ਸਾਰੇ ਵਿਦਿਆਰਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਖਰਾਜ ਸਿੰਘ, ਪੰਜਾਬੀ ਅਧਿਆਪਕ, ਅੱਜ ਦੀ ਆਨਲਾਈਨ ਕਲਾਸ ਵਿੱਚ ਤੁਹਾਡਾ ਸਵਾਗਤ ਕਰਦਾ ਹਾਂ। ਮੈਨੂੰ ਉਮੀਦ ਹੈ ਕਿ ਸਾਰੇ ਵਿਦਿਆਰਥੀਆਂ ਦੀ ਪੜ੍ਹਾਈ ਚੰਗੀ ਤਰ੍ਹਾਂ ਚੱਲ ਰਹੀ ਹੋਵੇਗੀ। ਵਿਦਿਆਰਥੀਓ, ਅੱਜ ਅਸੀਂ ਪੜ੍ਹਨ ਜਾ ਰਹੇ ਹਾਂ ਜਮਾਤ 10ਵੀਂ ਦੀ ਪਾਠ ਪੁਸਤਕ ਸਾਹਿਤ ਸੁਗੰਧੀਆਂ ਦੇ ਪਹਿਲੇ ਭਾਗ ਕਵਿਤਾ ਦਾ ਪਾਠ ਨੌਵਾਂ, ਧਨੀ ਰਾਮ ਚਾਤ੍ਰਿਕ। ਵਿਦਿਆਰਥੀਓ, ਅੱਜ ਅਸੀਂ ਇਸ ਪਾਠ ਵਿੱਚ ਧਨੀ ਰਾਮ ਚਾਤ੍ਰਿਕ ਜੀ ਦੀਆਂ ਕਵਿਤਾਵਾਂ ਪੜ੍ਹਾਂਗੇ। ਸਾਰੇ ਵਿਦਿਆਰਥੀ ਧਿਆਨ ਨਾਲ ਸੁਣਨਗੇ। ਧਨੀ ਰਾਮ ਚਾਤ੍ਰਿਕ ਦੀ ਆਧੁਨਿਕ ਪੰਜਾਬੀ ਕਵਿਤਾ ਵਿੱਚ ਖਾਸ ਥਾਂ ਹੈ। ਉਸਨੇ ਆਪਣੀ ਕਵਿਤਾ ਵਿੱਚ ਸਾਂਝੇ ਪੰਜਾਬੀ ਸੱਭਿਆਚਾਰ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਪੇਸ਼ ਕੀਤਾ। ਉਸ ਦੀ ਕਵਿਤਾ ਵਿੱਚ ਪੰਜਾਬੀ ਜੀਵਨ ਦੇ ਵਿਭਿੰਨ ਪਹਿਲੂਆਂ ਨੂੰ ਤਲਾਸ਼ਿਆ ਜਾ ਸਕਦਾ ਹੈ। ਧਨੀ ਰਾਮ ਚਾਤ੍ਰਿਕ ਆਧੁਨਿਕ ਕਵਿਤਾ ਦੇ ਇੱਕ ਉੱਘੇ ਕਵੀ ਸਨ ਤੇ ਉਹਨਾਂ ਨੇ ਸਾਂਝੇ ਪੰਜਾਬੀ ਸੱਭਿਆਚਾਰ ਬਾਰੇ ਬਹੁਤ ਪ੍ਰਭਾਵੀ ਢੰਗ ਨਾਲ ਲਿਖਿਆ। ਧਨੀ ਰਾਮ ਚਾਤ੍ਰਿਕ ਦਾ ਜਨਮ 4 ਅਕਤੂਬਰ 1876 ਨੂੰ ਪਿੰਡ ਪੱਸੀਆਂ, ਜ਼ਿਲ੍ਹਾ ਸਿਆਲਕੋਟ, ਪਾਕਿਸਤਾਨ ਵਿੱਚ ਹੋਇਆ। ਛੋਟੀ ਉਮਰ ਵਿੱਚ ਹੀ ਉਹ ਆਪਣੇ ਪਿਤਾ ਨਾਲ ਲੋਪੋਕੇ ਅੰਮ੍ਰਿਤਸਰ ਆ ਗਏ ਅਤੇ ਮੁੱਢਲੀ ਵਿੱਦਿਆ ਇੱਥੋਂ ਹੀ ਹਾਸਲ ਕੀਤੀ। ਮਾਇਕ ਔਕੜਾਂ ਕਾਰਨ ਉਚੇਰੀ ਪੜ੍ਹਾਈ ਕਰਨ ਤੋਂ ਉਹ ਵਾਂਝੇ ਰਹੇ। ਧਨੀ ਰਾਮ ਚਾਤ੍ਰਿਕ ਜੀ ਉਚੇਰੀ ਪੜ੍ਹਾਈ ਨਹੀਂ ਕਰ ਪਾਏ ਕੁਝ ਔਂਕੜਾਂ ਦੇ ਕਾਰਨ। 15 ਸਾਲ ਦੀ ਉਮਰ ਵਿੱਚ ਉਹਨਾਂ ਨੇ ਵਸੀਕਾ ਨਵੀਸ ਦਾ ਕੰਮ ਸ਼ੁਰੂ ਕੀਤਾ ਅਤੇ ਫਿਰ 1893 ਵਿੱਚ ਭਾਈ ਵੀਰ ਸਿੰਘ ਦੀ ਵਜ਼ੀਰ ਹਿੰਦ ਪ੍ਰੈਸ ਵਿੱਚ ਕੰਮ ਕੀਤਾ। ਧਨੀ ਰਾਮ ਚਾਤ੍ਰਿਕ ਜੀ ਨੇ ਭਾਈ ਵੀਰ ਸਿੰਘ ਦੀ ਵਜ਼ੀਰ ਹਿੰਦ ਪ੍ਰੈਸ ਵਿੱਚ ਕੁਝ ਸਮੇਂ ਲਈ ਕੰਮ ਕੀਤਾ। ਚਾਤ੍ਰਿਕ ਨੇ ਕਵਿਤਾ ਦੇ ਨਾਲ ਨਾਲ ਸੁੰਦਰ ਪੰਜਾਬੀ ਟਾਈਪਿੰਗ ਵੀ ਸਿੱਖੀ ਤੇ ਅੰਮ੍ਰਿਤਸਰ ਸੁਦਰਸ਼ਨ ਪ੍ਰੈਸ ਵੀ ਲਗਵਾਈ। ਅੰਮ੍ਰਿਤਸਰ ਵਿਖੇ ਧਨੀ ਰਾਮ ਚਾਤ੍ਰਿਕ ਜੀ ਨੇ ਇੱਕ ਸੁਦਰਸ਼ਨ ਪ੍ਰੈਸ ਵੀ ਲਗਾਈ। 79 ਸਾਲ ਦੀ ਉਮਰ ਵਿੱਚ 18 ਦਸੰਬਰ 1954 ਨੂੰ ਪੰਜਾਬੀ ਦਾ ਇਹ ਉਸਤਾਦ ਕਵੀ ਸਾਥੋਂ ਵਿਛੜ ਗਿਆ। 18 ਦਸੰਬਰ 1954 ਨੂੰ ਇਹਨਾਂ ਦਾ ਦੇਹਾਂਤ ਹੋ ਗਿਆ। ਚੰਦਨਵਾੜੀ, ਕੇਸਰ ਕਿਆਰੀ, ਨਵਾਂ ਜਹਾਨ, ਸੂਫ਼ੀਖਾਨਾ ਅਤੇ ਨੂਰ ਜਹਾਂ ਬੇਗਮ ਆਦਿ ਚਾਤ੍ਰਿਕ ਦੀਆਂ ਮਹੱਤਵਪੂਰਨ ਕਾਵਿ ਰਚਨਾਵਾਂ ਹਨ। ਇਹ ਕਈ ਪ੍ਰਮੁੱਖ ਰਚਨਾਵਾਂ ਹਨ ਧਨੀ ਰਾਮ ਚਾਤ੍ਰਿਕ ਜੀ ਦੀਆਂ, ਜੋ ਹਨ ਚੰਦਨਵਾੜੀ, ਕੇਸਰ ਕਿਆਰੀ, ਨਵਾਂ ਜਹਾਨ, ਸੂਫ਼ੀਖਾਨਾ ਅਤੇ ਨੂਰ ਜਹਾਂ ਬੇਗਮ। ਉਹਨਾਂ ਦੀ ਕਵਿਤਾ ਵਿੱਚ ਲੋਕ ਕਾਵਿ ਤੇ ਸੂਫ਼ੀ ਕਾਵਿ ਦਾ ਪ੍ਰਭਾਵ ਵੀ ਵੇਖਿਆ ਜਾ ਸਕਦਾ ਹੈ। ਚਾਤ੍ਰਿਕ ਦੀ ਕਵਿਤਾ ਸਟੇਜਾਂ ਦਾ ਸ਼ਿੰਗਾਰ ਵੀ ਬਣਦੀ ਰਹੀ ਹੈ, ਭਾਵ ਸਟੇਜਾਂ ਤੇ ਵੀ ਚਾਤ੍ਰਿਕ ਦੀ ਕਵਿਤਾ ਗਾਈਆਂ ਜਾਂਦੀਆਂ ਰਹੀਆਂ ਹਨ। ਇਸ ਪੁਸਤਕ ਵਿੱਚ ਉਹਨਾਂ ਦੀ ਕਵਿਤਾ ਨਾਲ ਜਾਣ ਪਛਾਣ ਕਰਾਉਣ ਲਈ ਕੁਝ ਕਵਿਤਾ ਪੇਸ਼ ਹਨ। ਕੁਝ ਕਵਿਤਾਵਾਂ ਧਨੀ ਰਾਮ ਚਾਤ੍ਰਿਕ ਜੀ ਦੀਆਂ ਇਸ ਪਾਠ ਵਿੱਚ ਅਸੀਂ ਪੜ੍ਹਾਂਗੇ। ਵਿਦਿਆਰਥੀ, ਸਾਡੀ ਪਹਿਲੀ ਕਵਿਤਾ ਹੈ ਧਨੀ ਰਾਮ ਚਾਤ੍ਰਿਕ ਜੀ ਦੀ ਲਿਖੀ ਹੋਈ, ਬੋਲੀ ਹੈ ਪੰਜਾਬੀ ਸਾਡੀ।
ਅਸੀਂ ਇਸ ਕਵਿਤਾ ਨੂੰ ਪੜ੍ਹਾਂਗੇ। ਅਸਾਂ ਨਹੀਂ ਭੁਲਾਉਣੀ ਬੋਲੀ ਹੈ ਪੰਜਾਬੀ ਸਾਡੀ, ਇਹੋ ਜਿੰਦ ਜਾਨ ਸਾਡੀ, ਮੋਤੀਆਂ ਦੀ ਖਾਨ ਸਾਡੀ, ਹੱਥੋਂ ਨਹੀਂ ਗੁਆਉਣੀ ਬੋਲੀ ਹੈ ਪੰਜਾਬੀ ਸਾਡੀ। ਤ੍ਰਿੰਜਣਾਂ ਭੰਡਾਰਾਂ ਵਿੱਚ, ਵੰਝਲੀ ਤੇ ਵਾਰਾਂ ਵਿੱਚ, ਮਿੱਠੀ ਤੇ ਸੁਹਾਉਣੀ ਬੋਲੀ ਹੈ ਪੰਜਾਬੀ ਸਾਡੀ। ਜੋਧ ਤੇ ਕਮਾਈਆਂ ਵਿੱਚ, ਜੰਗਾਂ ਤੇ ਲੜਾਈਆਂ ਵਿੱਚ, ਇਹੋ ਜਿੰਦ ਜਾਨ, ਇਹੋ ਜਿੰਦ ਪਾਉਣੀ ਬੋਲੀ ਹੈ ਪੰਜਾਬੀ ਸਾਡੀ। ਫੁੱਲਾਂ ਦੀ ਕਿਆਰੀ ਸਾਡੀ, ਸੁੱਖਾਂ ਦੀ ਅਟਾਰੀ ਸਾਡੀ, ਭੁੱਲ ਕੇ ਨਹੀਂ ਢਾਉਣੀ ਬੋਲੀ ਹੈ ਪੰਜਾਬੀ ਸਾਡੀ। ਤਾਂ ਇਹ ਪਹਿਲੀ ਕਵਿਤਾ ਹੈ ਧਨੀ ਰਾਮ ਚਾਤ੍ਰਿਕ ਜੀ ਦੀ, ਅਸੀਂ ਇਸ ਦੀ ਵਿਆਖਿਆ ਕਰਾਂਗੇ। ਅਸਾਂ ਨਹੀਂ ਭੁਲਾਉਣੀ ਬੋਲੀ ਹੈ ਪੰਜਾਬੀ ਸਾਡੀ। ਇਹਨਾਂ ਸਤਰਾਂ ਵਿੱਚ ਧਨੀ ਰਾਮ ਚਾਤ੍ਰਿਕ ਜੀ ਕਹਿੰਦੇ ਹਨ ਕਿ ਸਾਡੀ ਪੰਜਾਬੀ ਬੋਲੀ ਨੂੰ ਅਸੀਂ ਕਦੇ ਵੀ ਨਹੀਂ ਭੁੱਲਣਾ, ਕਦੇ ਵੀ ਨਹੀਂ ਗਵਾਉਣਾ। ਇਹ ਸਾਡੀ ਪੰਜਾਬੀ ਬੋਲੀ ਬਹੁਤ ਪਿਆਰੀ ਬੋਲੀ ਹੈ। ਇਹੋ ਜਿੰਦ ਜਾਨ ਸਾਡੀ, ਇਹ ਬੋਲੀ ਸਾਡੀ ਜਿੰਦ ਜਾਨ ਹੈ, ਭਾਵ ਸਾਨੂੰ ਜਾਨ ਤੋਂ ਵੀ ਪਿਆਰੀ ਹੈ। ਮੋਤੀਆਂ ਦੀ ਖਾਨ ਸਾਡੀ, ਇਹ ਬੋਲੀ ਮੋਤੀਆਂ ਦੀ ਖਾਨ ਹੈ। ਇਸ ਦੇ ਇੱਕ ਇੱਕ ਲਫ਼ਜ਼ ਜਾਂ ਬੋਲ ਵਿੱਚ ਮੋਤੀ ਪਰੋਏ ਹੋਏ ਹਨ, ਸਾਨੂੰ ਇੰਜ ਜਾਪਦਾ ਹੈ। ਹੱਥੋਂ ਨਹੀਂ ਗਵਾਉਣੀ ਬੋਲੀ ਹੈ ਪੰਜਾਬੀ ਸਾਡੀ। ਅੱਗੇ ਧਨੀ ਰਾਮ ਚਾਤ੍ਰਿਕ ਜੀ ਕਹਿੰਦੇ ਹਨ ਕਿ ਇਸ ਬੋਲੀ ਨੂੰ ਅਸੀਂ ਆਪਣੇ ਹੱਥੋਂ ਨਹੀਂ ਗਵਾਉਣਾ, ਭਾਵ ਨਹੀਂ ਭੁੱਲਣਾ। ਇਹ ਸਾਡੀ ਪੰਜਾਬੀ ਬੋਲੀ ਬਹੁਤ ਪਿਆਰੀ ਬੋਲੀ ਹੈ। ਤ੍ਰਿੰਜਣਾਂ ਭੰਡਾਰਾਂ ਵਿੱਚ, ਵੰਝਲੀ ਤੇ ਵਾਰਾਂ ਵਿੱਚ। ਅੱਗੇ ਕਵੀ ਕਹਿੰਦੇ ਹਨ ਕਿ ਇਹ ਬੋਲੀ ਤ੍ਰਿੰਜਣਾਂ ਵਿੱਚ ਵੀ ਗਾਈ ਜਾਂਦੀ ਹੈ ਜਾਂ ਤ੍ਰਿੰਜਣਾਂ ਵਿੱਚ ਇਸ ਬੋਲੀ ਵਿੱਚ ਗੀਤ ਗਾਏ ਜਾਂਦੇ ਹਨ। ਤ੍ਰਿੰਜਣਾਂ ਚਰਖਾ ਕੱਤਣ ਵਾਲੀਆਂ ਕੁੜੀਆਂ ਦੇ ਇਕੱਠ ਨੂੰ ਕਿਹਾ ਜਾਂਦਾ ਹੈ ਜਾਂ ਸਮੂਹ ਨੂੰ ਕਿਹਾ ਜਾਂਦਾ ਹੈ। ਉਹਨਾਂ ਤ੍ਰਿੰਜਣਾਂ ਵਿੱਚ ਵੀ ਇਸ ਬੋਲੀ ਵਿੱਚ ਗੀਤ ਗਾਏ ਜਾਂਦੇ ਹਨ। ਵੰਝਲੀ ਤੇ ਵਾਰਾਂ ਵਿੱਚ, ਵੰਝਲੀ ਦੇ ਨਾਲ ਵੀ ਇਸ ਦੇ ਗੀਤ ਗਾਏ ਜਾਂਦੇ ਹਨ। ਵੰਝਲੀ ਭਾਵ ਬੰਸਰੀ ਦੇ ਨਾਲ ਇਸ ਦੇ ਬੋਲ ਬੋਲੇ ਜਾਂਦੇ ਹਨ ਤੇ ਵਾਰਾਂ ਵਿੱਚ, ਇਸ ਪੰਜਾਬੀ ਬੋਲੀ ਵਿੱਚ ਬਹੁਤ ਵਾਰਾਂ ਵੀ ਗਾਈਆਂ ਜਾਂਦੀਆਂ ਹਨ। ਮਿੱਠੀ ਤੇ ਸੁਹਾਉਣੀ ਬੋਲੀ ਹੈ ਪੰਜਾਬੀ ਸਾਡੀ। ਇਹ ਜੋ ਪੰਜਾਬੀ ਬੋਲੀ ਹੈ, ਇਹ ਬਹੁਤ ਮਿੱਠੀ ਤੇ ਸਾਨੂੰ ਚੰਗੀ ਲੱਗਣ ਵਾਲੀ ਹੈ, ਭਾਵ ਮਨ ਨੂੰ ਮੋਹਣ ਵਾਲੀ ਹੈ। ਬੋਲੀ ਹੈ ਪੰਜਾਬੀ ਸਾਡੀ, ਇਹ ਪੰਜਾਬੀ ਬੋਲੀ ਸਾਡੀ ਬਹੁਤ ਪਿਆਰੀ ਬੋਲੀ ਹੈ, ਸਾਨੂੰ ਇਸ ਦਾ ਸਤਿਕਾਰ ਕਰਨਾ ਚਾਹੀਦਾ ਹੈ। ਜੋਧ ਤੇ ਕਮਾਈਆਂ ਵਿੱਚ, ਜੰਗਾਂ ਤੇ ਲੜਾਈਆਂ ਵਿੱਚ। ਕਵੀ ਕਹਿੰਦਾ ਹੈ ਕਿ ਇਹ ਬੋਲੀ ਸਾਨੂੰ ਯੁੱਧਾਂ ਦੇ ਸਮੇਂ ਸਾਡੇ ਵਿੱਚ ਜਾਨ ਪਾਉਂਦੀ ਹੈ ਅਤੇ ਸਾਨੂੰ ਕਮਾਈ ਭਾਵ ਰੁਜ਼ਗਾਰ ਵੀ ਪ੍ਰਦਾਨ ਕਰਨ ਵਿੱਚ ਸਹਾਇਕ ਹੈ। ਜੰਗਾਂ ਤੇ ਲੜਾਈਆਂ ਵਿੱਚ, ਇਹ ਬੋਲੀ ਜੰਗਾਂ ਵਿੱਚ ਤੇ ਲੜਾਈਆਂ ਦੇ ਸਮੇਂ ਸਾਨੂੰ ਬਹੁਤ ਤਾਕਤ ਤੇ ਹੌਸਲਾ ਪ੍ਰਦਾਨ ਕਰਦੀ ਹੈ। ਗੁਰਬਾਣੀ ਦੇ ਰੂਪ ਵਿੱਚ ਇਹੋ ਜਿੰਦ ਪਾਉਣੀ ਬੋਲੀ ਹੈ ਪੰਜਾਬੀ ਸਾਡੀ। ਇਹ ਸਾਡੇ ਵਿੱਚ ਜਿੰਦ ਪਾਉਂਦੀ ਹੈ, ਭਾਵ ਸਾਨੂੰ ਜਾਨ ਸਾਡੇ ਵਿੱਚ ਪਾਉਂਦੀ ਹੈ। ਇਹ ਪੰਜਾਬੀ ਬੋਲੀ ਬਹੁਤ ਪਿਆਰੀ ਬੋਲੀ ਹੈ। ਫੁੱਲਾਂ ਦੀ ਕਿਆਰੀ ਸਾਡੀ, ਸੁੱਖਾਂ ਦੀ ਅਟਾਰੀ ਸਾਡੀ। ਕਵੀ ਕਹਿੰਦਾ ਹੈ ਕਿ ਇਹ ਫੁੱਲਾਂ ਦੀਆਂ ਕਿਆਰੀਆਂ ਦੇ ਸਮਾਨ ਸਾਨੂੰ ਲੱਗਦੀ ਹੈ। ਸੁੱਖਾਂ ਦੀ ਅਟਾਰੀ, ਅਟਾਰੀ ਭਾਵ ਚੁਬਾਰੇ, ਸੁੱਖਾਂ ਦੇ ਚੁਬਾਰੇ ਜਿਸ ਪ੍ਰਕਾਰ ਹੋਣ, ਸਾਨੂੰ ਇਹ ਬੋਲੀ ਉਸ ਪ੍ਰਕਾਰ ਲੱਗਦੀ ਹੈ ਕਿ ਜਿਵੇਂ ਕਿ ਸੁੱਖਾਂ ਦੇ ਚੁਬਾਰੇ ਹੋਣ। ਭੁੱਲ ਕੇ ਨਹੀਂ ਢਾਉਣੀ, ਇਹਨਾਂ ਸੁੱਖਾਂ ਦੇ ਚੁਬਾਰਿਆਂ ਨੂੰ ਅਸੀਂ ਭੁੱਲ ਕੇ ਵੀ ਨਹੀਂ ਢਾਉਣਾ, ਭਾਵ ਅਸੀਂ ਇਸ ਬੋਲੀ ਨੂੰ ਭੁੱਲ ਕੇ ਵੀ ਨਹੀਂ ਭੁੱਲਣਾ। ਬੋਲੀ ਹੈ ਪੰਜਾਬੀ ਸਾਡੀ, ਇਹ ਬੋਲੀ ਸਾਡੀ ਬਹੁਤ ਪਿਆਰੀ ਹੈ ਤੇ ਸਾਨੂੰ ਸਾਡੀ ਮਾਂ ਬੋਲੀ ਪੰਜਾਬੀ ਦਾ ਸਤਿਕਾਰ ਕਰਨਾ ਚਾਹੀਦਾ ਹੈ। ਇਸ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਜਾਂ ਕਦੇ ਨਹੀਂ ਛੱਡਣਾ ਚਾਹੀਦਾ। ਇਸ ਧਨੀ ਰਾਮ ਚਾਤ੍ਰਿਕ ਜੀ ਦੀ ਕਵਿਤਾ ਵਿੱਚ ਅਸੀਂ ਪੰਜਾਬੀ ਬੋਲੀ ਬਾਰੇ, ਮਾਂ ਬੋਲੀ ਪੰਜਾਬੀ ਬਾਰੇ ਪੜ੍ਹਿਆ। ਧਨੀ ਰਾਮ ਚਾਤ੍ਰਿਕ ਜੀ ਮਾਂ ਬੋਲੀ ਪੰਜਾਬੀ ਨੂੰ ਬਹੁਤ ਪਿਆਰ ਕਰਦੇ ਸਨ ਤੇ ਉਹਨਾਂ ਦੀਆਂ ਕਵਿਤਾਵਾਂ ਹਨ ਮਾਂ ਬੋਲੀ ਪੰਜਾਬੀ ਪ੍ਰਤੀ। ਤਾਂ ਅਸੀਂ ਇਸ ਕਵਿਤਾ ਵਿੱਚ ਪੰਜਾਬੀ ਬੋਲੀ ਬਾਰੇ ਪੜ੍ਹਿਆ। ਹੁਣ ਅਸੀਂ ਅਗਲੀ ਕਵਿਤਾ ਪੜ੍ਹਾਂਗੇ। ਅਗਲੀ ਕਵਿਤਾ ਹੈ ਸਾਡੀ ਸੁਖੀ ਜਿਉਣ ਦੀ ਕੁੰਜੀ। ਧਨੀ ਰਾਮ ਚਾਤ੍ਰਿਕ ਜੀ ਦੁਆਰਾ ਲਿਖੀ ਹੋਈ ਹੈ, ਸੁਖੀ ਜਿਉਣ ਦੀ ਕੁੰਜੀ। ਪਹਿਲਾਂ ਅਸੀਂ ਕਵਿਤਾ ਪੜ੍ਹਾਂਗੇ, ਫਿਰ ਉਸ ਦੀ ਵਿਆਖਿਆ ਕਰਾਂਗੇ। ਸੁੱਖ ਨੀਂਦੇ ਜੇ ਸੁੱਤਾ ਚਾਹੇਂ, ਵੱਸ ਨਾ ਪਈਂ ਅਮੀਰਾਂ ਦੇ, ਬੰਦੀ ਜਨ ਦੇ ਹਲੂਏ ਨਾਲੋਂ ਟੁਕੜੇ ਭਲੇ ਫਕੀਰਾਂ ਦੇ। ਵਿੱਚ ਗੁਲਾਮੀ ਹੋਈ ਖੁਨਾਮੀ, ਸੁੱਕਣ ਲਹੂ ਸਰੀਰਾਂ ਦੇ, ਸੀਨੇ ਹੱਥ ਧੌਣ ਨਿਹੁੜਾਈ, ਖੜ੍ਹੇ ਵਾਂਗ ਤਸਵੀਰਾਂ ਦੇ। ਰੰਚਕ ਰੰਜ ਰਾਓ ਨੂੰ ਆਇਆ, ਸਿਰ ਕੱਟ ਜਾਣ ਵਜ਼ੀਰਾਂ ਦੇ। ਸਦ ਪ੍ਰਸੰਨ ਡੰਨ ਚੌਂ ਚੋਖੇ, ਛੰਨ ਝੌਂਪੜੇ ਕੀਰਾਂ ਦੇ। ਖੀਰਾਂ ਨਾਲ ਭਰੇ ਕਿਸਕਾਰੇ, ਮੁਖੜੇ ਦਿਲ ਦਲਗੀਰਾਂ ਦੇ। ਕਰ ਗੁਜ਼ਰਾਨ ਸੁਤੰਤਰਤਾ ਵਿੱਚ, ਪਹਿਨ ਗੋਦੜੇ ਲੀਰਾਂ ਦੇ। ਤਾਂ ਇਹ ਸਾਡੀ ਕਵਿਤਾ ਸੀ। ਹੁਣ ਅਸੀਂ ਇਸ ਦੀ ਵਿਆਖਿਆ ਕਰਾਂਗੇ। ਸੁੱਖ ਨੀਂਦੇ ਜੇ ਸੁੱਤਾ ਚਾਹੇਂ, ਵੱਸ ਨਾ ਪਈਂ ਅਮੀਰਾਂ ਦੇ, ਬੰਦੀ ਜਨ ਦੇ ਹਲੂਏ ਨਾਲੋਂ ਟੁਕੜੇ ਭਲੇ ਫਕੀਰਾਂ ਦੇ। ਕਵੀ ਇਹਨਾਂ ਸਤਰਾਂ ਵਿੱਚ ਕਹਿੰਦਾ ਹੈ ਕਿ ਮਨੁੱਖ ਨੂੰ ਸੰਬੋਧਨ ਕਰਦਾ ਹੈ ਕਿ ਜੇ ਤੂੰ ਸੁੱਖ ਦੀ ਨੀਂਦ ਜਾਂ ਬੇਫਿਕਰੀ ਦੀ ਨੀਂਦ ਸੌਣਾ ਚਾਹੁੰਦਾ ਹੈ ਜਾਂ ਸੁੱਖ ਨਾਲ ਰਹਿਣਾ ਚਾਹੁੰਦਾ ਹੈ, ਤਾਂ ਕਿਸੇ ਅਮੀਰ ਵਿਅਕਤੀ ਦਾ ਗੁਲਾਮ ਨਾ ਬਣੀਂ ਜਾਂ ਕਿਸੇ ਦਾ ਵੀ ਗੁਲਾਮ ਨਾ ਬਣੀਂ। ਵੱਸ ਨਾ ਪਈਂ ਅਮੀਰਾਂ ਦੇ, ਅਮੀਰ ਦੇ ਕਿਸੇ ਦੇ ਵੱਸ ਨਾ ਪਈਂ। ਬੰਦੀ ਜਨ ਦੇ ਹਲੂਏ ਨਾਲੋਂ, ਕਵੀ ਕਹਿੰਦਾ ਹੈ, ਬੰਦੀ ਜਨ ਗੁਲਾਮੀ ਨੂੰ ਕਿਹਾ ਜਾਂਦਾ ਹੈ ਜਾਂ ਕੈਦੀ ਨੂੰ ਕਿਹਾ ਜਾਂਦਾ ਹੈ। ਕਵੀ ਕਹਿੰਦਾ ਹੈ ਕਿ ਕੈਦ ਵਿੱਚ ਰਹਿ ਕੇ ਜਾਂ ਗੁਲਾਮੀ ਦੇ ਵਿੱਚ ਰਹਿ ਕੇ ਹਲੂਏ ਨਾਲੋਂ, ਭਾਵ ਹਲਵੇ ਨਾਲੋਂ ਜਾਂ ਚੰਗੇ ਪਕਵਾਨਾਂ ਨਾਲੋਂ, ਕੈਦ ਵਿੱਚ ਰਹਿ ਕੇ ਚੰਗੇ ਪਕਵਾਨ ਖਾਣ ਨਾਲੋਂ ਟੁਕੜੇ ਭਲੇ ਫਕੀਰਾਂ ਦੇ, ਸੁੱਕੀ ਰੋਟੀ, ਟੁਕੜੇ ਸੁੱਕੀ ਰੋਟੀ ਲਈ ਵਰਤਿਆ ਗਿਆ ਹੈ, ਜਾਂ ਅਸੀਂ ਕੋਈ ਵੀ ਕਹਿ ਸਕਦੇ ਹਾਂ ਕਿ ਚੰਗੀ ਚੀਜ਼ ਖਾਣ ਲਈ ਨਹੀਂ ਹੁੰਦੀ ਜੋ, ਉਹ ਵੀ ਸਾਨੂੰ ਮਿਲ ਜਾਵੇ, ਉਹ ਵੀ ਭਲੇ ਹਨ, ਭਾਵ ਚੰਗੇ ਹਨ।
ਆਜ਼ਾਦੀ ਦੀ ਸੁੱਕੀ ਰੋਟੀ ਹੀ ਕੈਦੀ ਦੇ ਚੰਗੇ ਪਕਵਾਨਾਂ ਨਾਲੋਂ ਚੰਗੀ ਹੈ। ਵਿੱਚ ਗੁਲਾਮੀ ਹੋਈ ਖੁਨਾਮੀ, ਸੁੱਕਣ ਲਹੂ ਸਰੀਰਾਂ ਦੇ, ਸੀਨੇ ਹੱਥ ਧੌਣ ਨਿਹੁੜਾਈ, ਖੜ੍ਹੇ ਵਾਂਗ ਤਸਵੀਰਾਂ ਦੇ। ਅੱਗੇ ਕਵੀ ਕਹਿੰਦਾ ਹੈ ਕਿ ਜੇਕਰ ਗੁਲਾਮੀ ਕਰਦਿਆਂ ਕੋਈ ਬਦਨਾਮੀ ਜਾਂ ਗਲਤੀ ਹੋ ਜਾਂਦੀ ਹੈ, ਖੁਨਾਮੀ ਭਾਵ ਬਦਨਾਮੀ, ਸੁੱਕਣ ਲਹੂ ਸਰੀਰਾਂ ਦੇ, ਤਾਂ ਗੁਲਾਮੀ ਕਰਨ ਵਾਲੇ ਵਿਅਕਤੀ ਦੇ ਡਰ ਨਾਲ ਲਹੂ ਸੁੱਕ ਜਾਂਦਾ ਹੈ, ਭਾਵ ਉਹ ਬਹੁਤ ਡਰ ਜਾਂਦਾ ਹੈ, ਸਰੀਰ ਦਾ ਲਹੂ ਸੁੱਕਣ ਲੱਗ ਜਾਂਦਾ ਹੈ। ਸੀਨੇ ਹੱਥ ਧੌਣ ਨਿਹੁੜਾਈ, ਖੜ੍ਹੇ ਵਾਂਗ ਤਸਵੀਰਾਂ ਦੇ। ਫਿਰ ਉਹ ਵਿਅਕਤੀ ਸੀਨੇ 'ਤੇ ਹੱਥ ਰੱਖ ਕੇ ਤੇ ਨੀਵੀਂ ਪਾ ਕੇ ਇਉਂ ਖੜ੍ਹਾ ਹੋ ਜਾਂਦਾ ਹੈ ਕਿ ਜਿਵੇਂ ਕਿ ਕੋਈ ਤਸਵੀਰ ਪਈ ਹੋਵੇ, ਭਾਵ ਉਹਨੂੰ ਬਹੁਤ ਡਰ ਲੱਗਦਾ ਹੈ। ਕਵੀ ਦਾ ਕਹਿਣਾ ਹੈ ਕਿ ਆਜ਼ਾਦੀ ਦੀ ਜ਼ਿੰਦਗੀ ਹੀ ਚੰਗੀ ਹੈ, ਭਾਵੇਂ ਉਹਦੇ ਵਿੱਚ ਸਾਨੂੰ ਘੱਟ ਸੁੱਖ ਹੀ ਮਿਲ ਜਾਣ। ਰੰਚਕ ਰੰਜ ਰਾਓ ਨੂੰ ਆਇਆ, ਸਿਰ ਕੱਟ ਜਾਣ ਵਜ਼ੀਰਾਂ ਦੇ, ਸਦ ਪ੍ਰਸੰਨ ਡੰਨ ਤੋਂ ਚੋਖੇ, ਛੰਨ ਝੌਂਪੜੇ ਕੀਰਾਂ ਦੇ। ਇਹਨਾਂ ਸਤਰਾਂ ਵਿੱਚ ਕਵੀ ਕਹਿੰਦਾ ਹੈ ਕਿ ਜਦੋਂ ਕਿਸੇ ਰਾਜੇ ਨੂੰ ਥੋੜ੍ਹਾ ਜਿਹਾ ਵੀ ਗੁੱਸਾ ਆ ਜਾਂਦਾ ਹੈ, ਤਾਂ ਉਹ ਵਜ਼ੀਰਾਂ ਦੇ ਸਿਰ ਤੱਕ ਵੀ ਕਟਵਾ ਦਿੰਦਾ ਹੈ। ਇਸ ਲਈ ਗੁਲਾਮੀ ਦੇ ਉੱਚੇ ਅਹੁਦਿਆਂ ਤੋਂ, ਭਾਵ ਗੁਲਾਮੀ ਦੀ ਚੰਗੀ ਜ਼ਿੰਦਗੀ ਤੋਂ, ਗੁਲਾਮੀ ਦੀ ਚੰਗੀ ਜ਼ਿੰਦਗੀ ਕੱਟਣ ਨਾਲੋਂ ਗਰੀਬਾਂ ਦੀ ਕੁਲੀ ਜਾਂ ਝੌਂਪੜੇ ਜ਼ਿਆਦਾ ਖੁਸ਼ੀ ਦਿੰਦੇ ਹਨ ਜਾਂ ਗਰੀਬੀ ਦੀ ਜ਼ਿੰਦਗੀ ਜ਼ਿਆਦਾ ਖੁਸ਼ੀ ਦਿੰਦੀ ਹੈ। ਖੀਰਾਂ ਨਾਲ ਭਰੇ ਕਿਸ ਕਾਰੇ, ਮੁਖੜੇ ਦਿਲ ਦਿਲਗੀਰਾਂ ਦੇ, ਕਰ ਗੁਜ਼ਰਾਨ ਸੁਤੰਤਰਤਾ ਵਿੱਚ, ਪਹਿਣ ਗੋਦੜੇ ਲੀਰਾਂ ਦੇ। ਕਾਰੇ ਭਾਵ ਕੰਮ, ਦਿਲਗੀਰਾਂ ਭਾਵ ਉਦਾਸ ਜਾਂ ਉਦਾਸੀ, ਗੁਜ਼ਰਾਨ ਗੁਜ਼ਾਰਾ, ਗੋਦੜੇ ਕੱਪੜੇ। ਕਵੀ ਕਹਿੰਦਾ ਹੈ ਕਿ ਮੂੰਹ ਦੇ ਵਿੱਚ ਸਾਡੇ ਖੀਰ ਹੋਵੇ, ਭਾਵ ਚੰਗੇ ਪਕਵਾਨ ਹੋਣ, ਪਰ ਸਾਡੇ ਦਿਲ ਵਿੱਚ ਉਦਾਸੀ ਹੋਵੇ, ਤਾਂ ਉਹੋ ਜਿਹੇ ਸੁੱਖ ਦਾ ਸਾਨੂੰ ਕੀ ਫਾਇਦਾ ਹੈ? ਇਸ ਲਈ ਇਹ ਜ਼ਰੂਰੀ ਹੈ ਕਿ ਲੀਰਾਂ ਦੀ ਕੰਬਲੀ ਹੀ ਕਿਉਂ ਨਾ ਲੈਣੀ ਪਵੇ, ਪਰ ਮਨੁੱਖ ਨੂੰ ਹਮੇਸ਼ਾ ਆਜ਼ਾਦੀ ਵਿੱਚ ਰਹਿਣਾ ਹੀ ਚੰਗਾ ਲੱਗਦਾ ਹੈ ਤੇ ਉਸ ਨੂੰ ਆਜ਼ਾਦੀ ਵਿੱਚ ਰਹਿਣ ਦਾ ਹੀ ਫਾਇਦਾ ਹੈ। ਸੁੱਖ ਵਾਲੀ ਜਿਸ ਜ਼ਿੰਦਗੀ ਵਿੱਚ ਸਾਨੂੰ ਸੁੱਖ ਤਾਂ ਮਿਲਦਾ ਹੈ ਪਰ ਆਜ਼ਾਦੀ ਨਹੀਂ ਮਿਲਦੀ, ਗੁਲਾਮੀ ਮਿਲਦੀ ਹੈ, ਤਾਂ ਉਸ ਸੁੱਖ ਦਾ ਕੀ ਫਾਇਦਾ? ਭਾਵ ਗੁਲਾਮੀ ਦੀ ਚੰਗੀ ਜ਼ਿੰਦਗੀ ਨਾਲੋਂ ਆਜ਼ਾਦੀ ਦੀ ਘੱਟ ਸੁੱਖ ਵਾਲੀ ਜ਼ਿੰਦਗੀ ਵੀ ਚੰਗੀ ਹੈ। ਇਸ ਕਵਿਤਾ ਸੁਖੀ ਜਿਉਣ ਦੀ ਕੁੰਜੀ ਵਿੱਚ ਅਸੀਂ ਪੜ੍ਹਿਆ ਹੈ ਕਿ ਕਵੀ ਇਹ ਕਹਿਣਾ ਚਾਹੁੰਦਾ ਹੈ ਕਿ ਸੁੱਖ ਸਾਨੂੰ ਆਜ਼ਾਦੀ ਦੀ ਜ਼ਿੰਦਗੀ ਵਿੱਚ ਹੈ, ਪਰ ਗੁਲਾਮੀ ਦੀ ਜ਼ਿੰਦਗੀ ਚਾਹੇ ਜਿੰਨੀ ਮਰਜ਼ੀ ਚੰਗੀ ਹੋਵੇ, ਪਰ ਉਸ ਵਿੱਚ ਸਾਨੂੰ ਸੁੱਖ ਕਦੇ ਨਹੀਂ ਮਿਲਦਾ। ਤਾਂ ਇਹ ਦੋ ਕਵਿਤਾਵਾਂ ਅਸੀਂ ਅੱਜ ਦੀ ਵੀਡੀਓ ਵਿੱਚ ਪੜ੍ਹੀਆਂ। ਅਗਲੀ ਕਵਿਤਾ ਹੈ ਸਾਡੀ ਵਿਸਾਖੀ ਦਾ ਮੇਲਾ। ਇਹ ਧਨੀਰਾਮ ਚਾਤ੍ਰਿਕ ਜੀ ਦੀ ਕਵਿਤਾ ਅਸੀਂ ਅਗਲੀ ਵੀਡੀਓ ਦੇ ਵਿੱਚ ਪੜ੍ਹਾਂਗੇ। ਤੁਸੀਂ ਇਸ ਦੋਨੇ ਕਵਿਤਾ ਨੂੰ ਚੰਗੀ ਤਰ੍ਹਾਂ ਸੁਣ ਕੇ ਅਭਿਆਸ ਕਰੋ ਤੇ ਆਪਣੀ ਪੜ੍ਹਾਈ ਨੂੰ ਔਨਲਾਈਨ ਕਲਾਸਾਂ ਦੇ ਮਾਧਿਅਮ ਰਾਹੀਂ ਜਾਰੀ ਰੱਖੋ ਅਤੇ ਪ੍ਰੀਖਿਆ ਦੀ ਤਿਆਰੀ ਕਰਦੇ ਰਹੋ। ਫਿਰ ਮਿਲਦੇ ਹਾਂ ਅਗਲੀ ਵੀਡੀਓ ਵਿੱਚ। ਧੰਨਵਾਦ।